ਲਓ ਵੀ ਮਿੱਤਰੋ, ਫਿਰ ਤੋਂ ਅੱਜ ਦੋ ਜਾਨਵਰ ਤੁਹਾਡੇ ਲਈ ਲਿਆਂਦੇ, ਦੋ ਘੋੜੀਆਂ ਲਿਆਤੀਆਂ, ਇੱਕ ਮਾਰਵਾੜੀ ਹੈ, ਇੱਕ ਚੰਬੀ ਹੈ ਜੀ। ਮਾਰਵਾੜੀ ਪੂਰੇ ਵੱਡੇ ਬਾਡੇ ਦੀ ਘੋੜੀ ਆ, ਮੰਨ ਲਓ ਇੱਕ ਤੁਹਾਡਾ ਫੀਸ ਵੀ ਬਚ ਜਾਣੀ ਆਪਣੇ ਜੈਰਾਜ ਤੋਂ ਭਰਾਤੀ ਦੋਸਤੋ। ਤੇ ਇੱਕ ਆ ਚੰਬੀ ਘੋੜੀ ਆ, ਇਹ ਜਮਾਂ ਜਾਇਜ਼ ਮੁੱਲ ਦੀ ਆ, ਇਹ ਆਪਣੇ ਵਾਲੇ ਨੁਕਰੇ ਤੋਂ ਭਰਾਤੀ। ਮੰਨ ਲਓ ਦੋਨਾਂ ਦੋ ਜਾਨਵਰ ਦਿਖਾਉਣੇ ਤੁਹਾਨੂੰ, ਦੋਨੇ ਘੋੜੀਆਂ ਨੂੰ ਤੁਹਾਨੂੰ ਫੀਸ ਦੇਣ ਦੀ ਲੋੜ ਨਹੀਂ, ਦੋਨੇ ਆਪਣੇ ਘੋੜਿਆਂ ਤੋਂ ਮੇਟ ਆ ਤੇ ਨਾਲ ਫੋਟੋ ਵੀਡੀਓ ਦੇ ਦਾਂਗੇ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਜੀ। ਅੱਜ ਜਾਨਵਰ ਦਿਖਾਉਣੇ ਆ ਦੋ ਤੁਹਾਨੂੰ, ਇੱਕ ਮਾਰਵਾੜੀ ਘੋੜੀ ਤੇ ਇੱਕ ਚੰਬੀ। ਮੰਨ ਲਓ ਜਿਹਨੇ ਮਾਰਵਾੜੀ ਬੱਚੇ ਲੈਣੇ ਆ, ਉਹ ਆ ਮਾਰਵਾੜੀ ਘੋੜੀ ਦੇਖ ਲਓ, ਇੰਨੀ ਗਾਰੰਟੀ ਦੇਤੀ, ਐਡੇ ਕੱਦ ਦੀ, ਇੰਨੀ ਲੰਬੀ, ਬਾਡੇ ਬੂਡੇ ਦੀ ਮਜ਼ਬੂਤ ਘੋੜੀ, ਆਹ ਰੇਟ ਦੇ ਦੇ ਜੇ ਕੋਈ ਤਾਂ ਮੰਨ ਲਓ ਜਮਾਂ ਜਾਇਜ਼ ਮੁੱਲ ਆਈਡੀਆ ਦੇ ਦੀ, ਲੱਖ ਤੋਂ ਆਸ-ਪਾਸ ਹੀ ਲੱਖ ਦੇ। ਤੇ ਹੁਣ ਆਪਾਂ ਇਹਦੀ ਡਿਟੇਲ ਸਾਰੀ ਦਵਾਂਗੇ, ਦੋਨਾਂ ਘੋੜੀਆਂ ਦੀ ਡਿਟੇਲ ਹੀ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਿਓ। ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਉਹ ਭਰਾਵਾਂ ਤਾਈਂ ਇਹ ਵੀਡੀਓ ਪਹੁੰਚੇ ਜਿਨ੍ਹਾਂ ਨੂੰ ਇੱਦਾਂ ਦੇ ਜਾਨਵਰ ਦੀ ਭਾਲ ਆ। ਤੇ ਚੈਨਲ ਸਬਸਕ੍ਰਾਈਬ ਕਰਨ ਨਾ ਭੁੱਲਿਓ ਦੋਸਤੋ, ਮਾਰਕੀਟ ਨਾਲੋਂ ਸਸਤਾ ਜਾਨਵਰ ਆਪਣੇ ਕੋਲ ਮਿਲੂ। ਪਹਿਲਾਂ ਤਾਂ ਘੋੜੀ ਦੇਖੋ ਦੋਸਤੋ, ਫੱਟੀ ਵਾਲੀ ਸੱਠ ਇੰਚ ਹੋਊ, ਹਾਈਟ ਸੱਠ ਹੀ ਆ ਭਾਵੇਂ, ਪਰ ਜਿਹੜਾ ਬੈੱਡ ਬਾਡਾ ਮਜ਼ਬੂਤੀ ਬਹੁਤ ਆ। ਪਹਿਲਾਂ ਇਹਦਾ ਹੱਡ ਪੈਰ ਖੁੱਲ੍ਹਾ ਦੇਖੋ ਕਿੰਨਾ, ਉਹਦੇ ਨਾਲ ਨਾਲ ਘੋੜੀ ਦੀ ਲੈਂਥ ਬਹੁਤ ਆ, ਲੰਬੀ ਲੰਬੀ ਬਹੁਤ ਆ, ਜਿਵੇਂ ਆਮ ਤੌਰ 'ਤੇ ਆਪਾਂ ਆਮ ਘੋੜੀਆਂ ਨਾਲੋਂ ਲੰਬੀ ਆ। ਲੰਬੀ ਘੋੜੀ ਨੇ ਵੱਡਾ ਬੱਚਾ ਦੇਣਾ ਹੁੰਦਾ। ਘੋੜੀ ਦੀ ਗਰਦਨ ਵਾਲਾ ਪਾਸਾ ਮੰਨ ਲਓ ਕਿਸੇ ਪੁਰਾਣੇ ਖਾਨਦਾਨ ਚੋਂ ਆ ਘੋੜੀ, ਆਪਾਂ ਨੂੰ ਲੈਣ ਦਾ ਕੋਈ ਕਨਫਰਮੇਸ਼ਨ ਹੈ ਨਹੀਂ, ਪਰ ਜਿਹੜੇ ਹਿਸਾਬ ਨਾਲ ਇਹਦੀਆਂ ਬਣਾਵਟਾਂ ਬਣਤਰ ਆ ਨਾ ਘੋੜੀ ਦੀ, ਕੋਈ ਖਾਨਦਾਨ ਇਹਦਾ ਪੁਰਾਣਾ ਤਕੜੇ ਬਲੱਡ ਲਾਈਨ ਚੋਂ ਆ। ਕੰਨ ਕੰਡੀਸ਼ਨ ਦੀ ਚੰਗੀ ਆ, ਬਾਲ ਭੌਰੀਆਂ ਜਮਾਂ ਸਾਫ਼ ਆ, ਅੰਦਰ ਦੀ ਸਾਫ਼ ਆ। ਤੇ ਦੋਸਤੋ ਆਪਣੇ ਵਾਲੇ ਜੈਰਾਜ ਤੋਂ ਮੇਟ ਵੀ ਕਰਾਤੀ, ਸਾਰੀ ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ ਤੁਹਾਨੂੰ। ਤੇ ਹ ਪੈਰ ਪੂਰ ਦਾ ਸੁੰਬ ਸਾਈਜ਼ ਸੋਹਣਾ, ਤੇ ਬਾਕੀ ਹੱਥਾਂ ਪੈਰਾਂ ਦੀ ਬਾਲ ਭੌਰੀਆਂ ਜਮਾਂ ਸਾਫ਼ ਆ, ਸਵਾਰੀ ਦੀ ਵੀ ਪਾਸ ਆ। ਤੇ ਨੰਬਰ ਦੋ ਤੇ ਆਹ ਘੋੜੀ ਚੰਬੀ ਦੇਖੋ ਜੀ ਦੋਸਤੋ, ਚੰਬੀ ਘੋੜੀ ਆ, ਉਣਾਹਠ ਇੰਚ ਇਹਦੀ ਹਾਈਟ ਆ, ਇਹਦਾ ਵੀ ਰੇਟ ਜਮਾਂ ਜਾਇਜ਼ ਆ। ਤੇ ਬਾਲ ਭੌਰੀਆਂ ਦੀ ਇਹ ਵੀ ਸਾਫ਼ ਆ, ਹੱਥਾਂ ਪੈਰਾਂ ਦੀ ਵੀ ਸਾਫ਼, ਤੁਰਦੀ ਬਹੁਤ ਆ, ਸਵਾਰੀ ਵਾਲੀ ਰੇਵੀਆ ਚਾਲ ਆ ਕੇ ਦੇਖਿਓ, ਕਹਿ ਸਕਦੇ ਆ ਇੱਕ ਹਿਸਾਬ ਦੀ ਮਰੂਤੀ ਗੱਡੀ ਆ ਹਨਾ। ਤੇ ਮੰਨ ਲਓ ਸਵਾਰੀ ਸਵੂਰੀ ਨੂੰ ਤਾਂ ਐਨ ਪੂਰੀ ਹਨੇਰੀਆਂ ਹੀ ਬੰਬ ਬੁਲਾ ਦਿੰਦੀ ਆ। ਤੇ ਦੋਸਤੋ ਇਹ ਆਪਣੇ ਵਾਲੇ ਬਾਜ ਤੋਂ ਮੇਟ ਆ, ਜਿਹੜਾ ਅਰਜਨ ਰੌਲੀ ਵਾਲੇ ਦਾ ਬੱਚਾ ਨਾ, ਉਹ ਤੋਂ ਮੇਟ ਆ। ਤੇ ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ, ਸੋਮਵਾਰ ਦੀ ਇਹ ਮੇਟ ਹੋਈ ਹੋਈ ਆ। ਮੰਨ ਲਓ ਅੱਜ ਤਿੰਨ ਚਾਰ ਦਿਨ ਉਹ ਤਿੰਨ ਚਾਰ ਦਿਨ ਮੇਟ ਹੋਈ ਨੂੰ ਹੋ ਗਏ, ਫੋਟੋ ਵੀਡੀਓ ਬਕਾਇਦਾ ਪਰਚੀ ਦੇ ਨਾਲ ਤੁਹਾਨੂੰ ਮਿਲ ਜੂ। ਬਾਲ ਭੌਰੀਆਂ ਦੀ ਇਹ ਵੀ ਸਾਫ਼ ਆ, ਸਵਾਰੀ ਸੂਰੀ ਦੀ ਪਾਸ ਆ, ਕੰਨ ਕੁੰਨ ਚੰਗੇ ਆ ਜੀ। ਸੋ ਦੋਸਤੋ ਜਿਹਨੇ ਨੁਕਰਾ ਬੱਚਾ ਲੈਣਾ, ਜਾਇਜ਼ ਮੁੱਲ ਦੀ ਘੋੜੀ ਲੈਣੀ ਆ, ਤਾਂ ਉਹ ਇੱਕ ਵਾਰ ਆਹ ਘੋੜੀ ਦੇਖ ਕੇ ਸੰਪਰਕ ਕਰ ਲਿਓ ਤੇ ਭਾਅ ਨਾਲ ਹੀ ਬਣ ਜੂ।
ਦੋ ਜਾਨਵਰ ਦਿਖਾਤੇ, ਦੋਨਾਂ 'ਚੋਂ ਜਿਹੜਾ ਪਸੰਦ ਹੋ। ਜੇ ਨੁਕਰੇ ਬੱਚਿਆਂ ਵਾਲੀ ਘੋੜੀ ਲੈਣੀ ਹੈ ਤਾਂ ਆਹ ਦੇਖ ਲਓ, ਤੇ ਜੇ ਤੁਸੀਂ ਮਾਰਵਾੜੀ ਵਾਲੀ ਲੈਣੀ ਹੈ ਦੂਜੀ ਦੇਖ ਲਓ। ਜਾਨਵਰ ਫਾਰਮ ਤੇ ਹੋਰ ਵੀ ਤੀਹ ਪੈਂਤੀ ਖੜ੍ਹੇ ਆ। ਜਿਹੜਾ ਵੀ ਜਾਨਵਰ ਤੁਹਾਡੇ ਮਨ ਨੂੰ ਲੱਗਿਆ ਉਹ ਆਪਦਾ ਲੈ ਜਾਓ ਆ ਕੇ, ਨੰਬਰ ਮੈਂ ਦੇ ਤੇ। ਕੋਈ ਹੋਰ ਡਿਟੇਲ ਜਿਹੜੀ ਵੀਡੀਓ 'ਚ ਨਾ ਦੱਸੀ ਗਈ ਹੋਵੇ ਉਹ ਤੁਸੀਂ ਪਤਾ ਲੈ ਸਕਦੇ। ਦੋਨੇ ਘੋੜੀਆਂ ਬਾਲ ਭੌਰੀਆਂ ਸਾਫ਼, ਅੰਦਰ ਦੀਆਂ ਸਾਫ਼ ਆ, ਦੋਨੇ ਮੀਟ ਆ। ਫੋਟੋ ਵੀਡੀਓ ਪ੍ਰੂਫ ਦੇ ਦਾਂਗੇ ਸਾਰੇ ਤੇ ਨੰਬਰ ਉੱਪਰ ਦਿੱਤੇ।